ਜੇ ਪਹਿਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਦਾ ਕੈਪਟਨ 7 ਤੋਂ 17 ਬਾਦਲ 17 ਤੋਂ 22 ਫੇਰ ਕੈਪਟਨ 23 ਸਾਲ ਬਾਅਦ ਅਜ ਫੇਰ ਕਈ ਦਿਨ ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਕੋਈ ਕੰਮ ਕੀਤਾ ਵਾਰੀ ਵਾਲਾ ਨਹੀਂ ਨੇ ਛੋਟੀ ਵਾਰੀ ਆਊਗੀ ਜੀ ਹੁਣ ਤੱਕ ਇਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ ਮਾਜੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਨਾ ਘਰ ਘਰ ਪਰਚਾ ਲੋਕ ਦਰਨ ਲਾਤੇ ਪਰਚਿਆਂ ਤੋਂ ਹੈ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਨੇ ਨਾ ਸੋ ਆ ਬਦਨਾਮ ਕਰਕੇ ਜਾਂਦੇ ਇਸ ਮਾਰਕੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਉਂਗੇ ਕਾਲਜ ਨਹੀਂ ਬਣਾਉਂਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਉਂਗੇ ਕੋਈ ਫੈਕਟਰੀ ਲੈ ਕੇ ਆਉਂਗੇ ਫਿਰ ਨੂੰ ਕਰਨਗੇ ਕੀ ਰੋਟੀ ਤਾਂ ਖਾਣੀ ਐ ਐਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖਦੀ ਐ 2 ਮਹੀਨੇ ਚ ਦਰਖਤ ਸੁੱਕ ਜਾਂਦਾ ਏ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਫਿਰ ਹੋਰ ਸ਼ੋਅ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਪੋਸਟਰ ਕਿੰਨ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਹੂਸ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਵਾਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ